ਨਿਊ ਸਤਨਾਮ ਨਗਰ ਜੇਸੀ ਰਿਜ਼ੋਰਟ ਦੇ ਨੇੜੇ ਨੌਵੇਂ ਸਾਲਾਨਾ ਮਾਂ ਭਗਵਤੀ ਜਾਗਰਣ ਵਿੱਚ ਹੋਈ ਰੂਹਾਨੀਅਤ ਦੀ ਵਰਖਾ, ਧਾਰਮਿਕ ਫਨਕਾਰਾਂ ਨੇ ਗਾਈ ਮਹਾਮਾਈ ਦੀ ਮਹਿਮਾ। ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਸ਼ਿਵ ਸ਼ਕਤੀ ਜਾਗਰਣ ਕਮੇਟੀ ਸਤਨਾ ਨਿਊ ਸਤਨਾਮ ਨਗਰ ਵੱਲੋਂ ਨੌਵਾਂ ਸਾਲਾਨਾ ਮਾਂ ਭਗਵਤੀ ਜਾਗਰਣ ਸਮੂਹ ਸਾਧ ਸੰਗਤ ਵੱਲੋਂ ਬੜੀ ਸ਼ਰਧਾ ਭਾਵਨਾ ਦੇ ਨਾਲ ਕਰਵਾਇਆ ਗਿਆ। ਪ੍ਰਧਾਨ ਸੋਨੂ ਸਾਹ ਦੀ ਅਗਵਾਈ ਵਿੱਚ ਕਰਵਾਏ ਗਏ ਇਸ ਜਾਗਰਣ ਵਿੱਚ ਸਾਰੇ ਅਹੁਦੇਦਾਰਾਂ ਨੇ ਅਣਥੱਕ ਸੇਵਾ ਨਿਭਾਈ। ਪੂਜਾ ਅਰਚਨਾ ਉਪਰੰਤ ਜਾਗਰਣ ਦਾ ਆਗਾਜ਼ ਹੋਇਆ, ਜਿਸ ਵਿੱਚ ਮਹੰਤ ਚੰਦਰ ਮੋਹਨ, ਅਰਵਿੰਦਰ ਰਾਜਾ, ਜਸਪ੍ਰੀਤ ਮਹਿਤਾ, ਗੁਰਪ੍ਰੀਤ ਗੁੱਪੀ ਨੇ ਮਹਾਮਾਈ ਦੀ ਮਹਿਮਾ ਗਾ ਕੇ ਸੰਗਤ ਨੂੰ ਮੰਤਰ ਮੁਗਧ ਕਰਦੇ ਹੋਏ ਰੂਹਾਨੀਅਤ ਦੇ ਰੰਗ ਨਾਲ ਸਾਬੋ ਤਾਜ ਕੀਤਾ। ਵਿਧਾਇਕ ਰਮਨ ਅਰੋੜਾ, ਆਪ ਦੇ ਟਾਈਗਰ ਸਰਦਾਰ ਜਸਵਿੰਦਰ ਸਿੰਘ ਬਿੱਲਾ, ਮਨਮੋਹਨ ਰਾਜੂ, ਦੀਨਾਨਾਥ, ਹਰੀਸ਼ ਰਾਜੂ ਨੇ ਹਾਜ਼ਰੀ ਭਰੀ ਤੇ ਨਤਮਸਤਕ ਹੁੰਦੇ ਹੋਏ ਖੁਸ਼ੀਆਂ ਪ੍ਰਾਪਤ ਕੀਤੀਆਂ। ਇਸ ਮੌਕੇ ਤੇ ਪ੍ਰਧਾਨ ਸੋਨੂ ਸਾਹ, ਮੀਤ ਪ੍ਰਧਾਨ ਆਕਾਸ਼ ਸ਼ਰਮਾ, ਵੀਰੀ ਰਾਮ, ਰਮੇਸ਼ ਜੈਸਵਾਲ, ਸ਼ਿਵਰਾਮ, ਰਮੇਸ਼, ਸੰਤੋਸ਼, ਪ੍ਰਦੀਪ ਸਿੰਘ, ਬਿੱਟੂ, ਮੁੰਨਾ, ਰਵੀ ਆਦਿ ਨੇ ਖੂਬ ਸੇਵਾ ਨਿਭਾਈ। ਸਮਾਜ ਸੇਵਕ ਹਰਜੀਤ ਸਿੰਘ ਚੱਠਾ ਨੇ ਵੀ ਸਭ ਨੂੰ ਜਾਗਰਣ ਦੀ ਵਧਾਈ ਦਿੱਤੀ। ਮਾਤਾ ਜੀ ਦਾ ਭੰਡਾਰਾ ਅਤੁੱਟ ਵਰਤਾਇਆ ਗਿਆ। ਸਟੇਜ ਦੀ ਸੇਵਾ ਬੂਟਾ ਐਂਕਰ ਨੇ ਬਾਖੂਬੀ ਨਿਭਾਈ।
ਭੇਟ ਤੋਂ ਬਾਅਦ ਉਹ ਵੀ ਆਪਣੀ ਹਾਜ਼ਰੀ ਲਗਵਾਉਣਗੇ। ਇੱਕ ਵਾਰ ਤਾੜੀ ਵਜਾ ਦਿਓ ਜ਼ੋਰਦਾਰ, ਇੱਕ ਮਹਾਮਾਈ ਦੀ ਤਾੜੀ ਔਰ ਸਾਡੇ ਇੱਕ ਐਮਐਲਏ ਸਾਹਿਬ ਦੀ ਤਾੜੀ ਔਰ ਸਾਡੇ ਲੰਬੜਦਾਰ ਸਾਹਿਬ ਹਰਜੀਤ।
ਤੇਰੇ ਤੇ ਮਾਏ ਡੋਰਾਂ, ਉਹ ਤਾਂ ਕਦੇ ਡੋਲਦੇ ਨਹੀਂ।
ਜਿਨ੍ਹਾਂ ਰੱਖੀਆਂ ਤੇਰੇ ਤੇ ਮਾਏ ਡੋਰਾਂ, ਉਹ ਤੇ ਕਦੇ ਡੋਲਦੇ ਨਹੀਂ। ਜਿਨ੍ਹਾਂ ਰੱਖੀਆਂ
ਤੇਰੇ ਤੇ ਮਾਏ ਡੋਰਾ, ਉਹ ਤਾਂ ਕਦੇ ਡੋਲਦੇ ਨਹੀਂ।
ਉਹ ਡੋਲਦੇ ਨਹੀਂ, ਉਹ ਮੂੰਹੋਂ ਬੋਲਦੇ ਨਹੀਂ,
ਬੋਲਦੇ ਨਹੀਂ, ਉਹ ਮੂੰਹੋਂ ਬੋਲਦੇ ਨਹੀਂ।
ਉਹ ਜਿਨ੍ਹਾਂ ਰੱਖੀਆਂ, ਜਿਨ੍ਹਾਂ ਰੱਖੀਆਂ ਤੇਰੇ ਤੇ ਮਾਏ ਡੋਰਾ, ਉਹ ਤੇ ਕਦੇ ਡੋਲਦੇ ਨਹੀਂ। ਜਿਨ੍ਹਾਂ ਰੱਖੀਆਂ
ਤੇਰੇ ਤੇ ਮਾਏ ਡੋਰਾ, ਉਹ ਤਾਂ ਕਦੇ ਡੋਲਦੇ ਨਹੀਂ।
ਤੇਰੇ ਜਿਹੀ ਮਾਂ ਹੋਵੇ ਮੇਰੇ ਜਿਹਾ ਲਾਲ ਮਾਂ,
ਤੇਰੇ ਜਿਹੀ ਮਾਂ ਹੋਵੇ ਮੇਰੇ ਜਿਹਾ ਲਾਲ ਮਾਂ,
ਤੇਰੇ ਜਿਹੀ ਮਾਂ ਹੋਵੇ ਮੇਰੇ ਜਿਹਾ ਲਾਲ ਮਾਂ, ਤੇਰੇ ਜਿਹੀ ਮਾਂ ਹੋਵੇ
ਮੇਰੇ ਜਿਹਾ ਲਾਲ ਮਾਂ।
ਤੇਰੇ ਕੋਲੋਂ ਵੱਧ ਹੋਰ ਕਿਹੜਾ ਏ ਕਮਾਲ ਮਾਂ,
ਤੇਰੇ ਕੋਲੋਂ ਵੱਧ ਹੋਰ ਕਿਹੜਾ ਏ ਕਮਾਲ।
ਕਰੇ ਜਿੰਨਾ ਜਬੂਲ ਤੂੰ ਥੋੜਾ, ਉਹਦੇ ਕਦੇ ਡੋਲਦੇ ਨਹੀਂ। ਉਹ ਜਿਨ੍ਹਾਂ ਰੱਖੀਆਂ
ਤੇਰੇ ਤੇ ਮਾਏ ਡੋਰਾ, ਉਹ ਤਾਂ ਕਦੇ ਡੋਲਦੇ ਨਹੀਂ।
ਰੂਹ ਰੂਹ ਅੰਗ ਅੰਗ ਤੇਰਾ ਕਰ ਜਾਈਏ, ਰੂਹ ਰੂਹ ਅੰਗ ਅੰਗ
ਤੇਰਾ ਕਰ ਜਾਈਏ,
ਰੂਹ ਰੂਹ ਅੰਗ ਅੰਗ ਤੇਰਾ ਕਰ ਜਾਈਏ,
ਰੂਹ ਅੰਗ ਅੰਗ ਤੇਰਾ ਕਰ ਜਾਈਏ।
ਮੰਗਦੀ ਲੇਖਾ ਏ ਤੇਰੀ ਵਡਿਆਈ ਏ, ਮੰਗਦੀ ਲੇਖਾ
ਤੇਰੀ ਵਡਿਆਈ।
ਕਰੇ ਜਿੰਨਾ ਜਬੂਲ ਤੂੰ ਥੋੜਾ, ਉਹਦੇ ਕਦੇ ਡੋਲਦੇ ਨਹੀਂ।
ਜਿਨ੍ਹਾਂ ਰੱਖੀਆਂ ਤੇਰੇ ਤੇ ਮਾਏ ਡੋਰਾ, ਉਹ ਤਾਂ ਕਦੇ ਡੋਲਦੇ ਨਹੀਂ।
ਉਹ ਜਿਨ੍ਹਾਂ ਰੱਖੀਆਂ ਤੇਰੇ ਤੇ ਮਾਏ ਡੋਰਾ, ਉਹਦੇ ਕਦੇ ਡੋਲਦੇ ਨਹੀਂ।
ਜਿਨ੍ਹਾਂ ਰੱਖੀਆਂ ਤੇਰੇ ਤੇ ਮਾਏ ਡੋਰਾ, ਉਹ ਤਾਂ ਕਦੇ ਡੋਲਦੇ ਨਹੀਂ।
ਉਹ ਡੋਲਦੇ ਨਹੀਂ, ਉਹ ਮੂੰਹੋਂ ਬੋਲਦੇ ਨਹੀਂ, ਉਹ ਡੋਲਦੇ ਨਹੀਂ, ਉਹ ਮੂੰਹੋਂ ਉਹ ਜਿਨ੍ਹਾਂ ਰੱਖੀਆਂ, ਜਿਨ੍ਹਾਂ ਰੱਖੀਆਂ ਤੇਰੇ ਤੇ ਮਾਏ ਡੋਰਾ, ਉਹਦੇ ਕਦੇ ਡੋਲਦੇ ਨਹੀਂ।
ਬੋਲਦੇ ਨਹੀਂ। ਜਿਨ੍ਹਾਂ ਰੱਖੀਆਂ ਤੇਰੇ ਤੇ ਮਾਏ ਡੋਰਾ, ਉਹ ਤਾਂ ਕਦੇ ਡੋਲਦੇ
ਨਹੀਂ। ਜਿਨ੍ਹਾਂ ਰੱਖੀਆਂ ਤੇਰੇ ਤੇ ਮਾਏ ਡੋਰਾ, ਉਹਦੇ ਕਦੇ ਡੋਲਦੇ ਨਹੀਂ।
ਜਿਨ੍ਹਾਂ ਰੱਖੀਆਂ ਤੇਰੇ ਤੇ ਮਾਏ ਡੋਰਾ, ਉਹ ਤਾਂ ਕਦੇ ਡੋਲਦੇ ਨਹੀਂ।
ਸ਼ੇਰਾਂ ਵਾਲੀ ਮਾਂ ਜੀ ਦਾ ਬੋਲ ਸੱਚੇ ਦਰਬਾਰ ਦੀ।
ਜਿਨ੍ਹਾਂ ਨੂੰ ਸਾਰੀਆਂ ਸੰਗਤਾਂ ਨੇ ਪਹੁੰਚ ਕੇ ਮਹਾਮਾਈ ਦਾ ਆਸ਼ੀਰਵਾਦ ਪ੍ਰਾਪਤ ਕਰਨਾ ਹੈ ਔਰ ਜਵਾਲਾ ਰੂਪ ਦੇ ਵਿੱਚ ਮਾਂ ਆਦਿ ਸ਼ਕਤੀ, ਮਾਂ ਜੁਗਾਦ ਸ਼ਕਤੀ, ਮਾਂ ਸ਼ੇਰਾਂ ਵਾਲੀ, ਮਾਂ ਮਿਹਰਾਂ ਵਾਲੀ।
ਸਿੰਘ ਰਾਜੂ ਜੀ, ਬੜੀ ਦੇਰ ਤੋਂ ਤੁਸੀਂ ਨੌਂ ਸਾਲ ਤੋਂ ਮੇਰੇ ਹਿਸਾਬ ਨਾਲ ਲਗਾਤਾਰ ਆ ਰਹੇ ਹੋ, ਨਤਮਸਤਕ ਹੁੰਦੇ ਹੋ, ਖੁਸ਼ੀਆਂ ਪ੍ਰਾਪਤ ਕੀਤੀਆਂ ਔਰ ਮੈਂ ਦੇਖ ਰਿਹਾ ਕਿ ਪ੍ਰਬੰਧਕ ਕਮੇਟੀ ਨੇ ਇਸ ਤਰ੍ਹਾਂ ਦੇ ਸੁਚੱਜੇ ਪ੍ਰਬੰਧ ਕੀਤੇ ਹੋਏ ਹੈ। ਕਿਆ ਕਹਿਣਾ, ਕਿਆ ਕहें?
ਸਭ ਤੋਂ ਪਹਿਲਾਂ ਅਸੀਂ ਮਾਤਾ ਜੀ ਦਾ ਜਿਹੜਾ ਸਾਨੂੰ ਸੰਗਤਾਂ ਨੂੰ ਦਿੱਤਾ ਹੋਇਆ ਜੈਕਾਰਾ, ਉਸ ਨੂੰ ਬੁਲੰਦ ਕਰਾਂਗੇ। ਜੈਕਾਰਾ ਮਾਂ ਵੈਸ਼ਨੋ ਦੇਵੀ ਦਾ, ਸਾਚੇ ਦਰਬਾਰ ਕੀ ਜੈ। ਅੱਜ ਸ਼ਿਵ ਸ਼ਕਤੀ ਪ੍ਰਬੰਧਕ ਕਮੇਟੀ ਸਤਨਾਮ ਨਗਰ ਵੱਲੋਂ ਨੌਵਾਂ ਵਾਰਸ਼ਿਕ ਜਾਗਰਣ ਇਸ ਸਤਨਾਮ ਨਗਰ ਖੇਤਰ ਦੇ ਵਿੱਚ ਬੜੀ ਸ਼ਰਧਾ ਦੇ ਨਾਲ ਅਤੇ ਧੂਮ-ਧਾਮ ਦੇ ਨਾਲ ਮਨਾਇਆ ਜਾ ਰਿਹਾ ਹੈ। ਮੈਨੂੰ ਲਗਾਤਾਰ ਨੌ ਸਾਲ ਤੋਂ ਹੀ ਇਸ ਜਾਗਰਣ ਦੇ ਵਿੱਚ ਆ ਕੇ ਮਹਾਮਾਈ ਦਾ ਆਸ਼ੀਰਵਾਦ ਲੈਣ ਦੇ ਵਾਸਤੇ ਮੈਂ ਇੱਥੇ ਆਉਂਦਾ ਹਾਂ, ਲੇਕਿਨ ਮੈਂ ਦੇਖਦਾ ਹਾਂ ਕਿ ਹਰ ਸਾਲ ਇਹ ਪ੍ਰਬੰਧਕ ਕਮੇਟੀ ਸੋਨੂ ਜੀ, ਰਮੇਸ਼ ਜੀ, ਰਾਮਕੇਸ਼ ਜੀ, ਆਕਾਸ਼ ਜੀ ਔਰ ਜਿੰਨੇ ਵੀ ਇਹਨਾਂ ਦੇ ਸਹਿਯੋਗੀ ਨੇ, ਹਰ ਸਾਲ ਬਹੁਤ ਹੀ ਮਿਹਨਤ ਤੇ ਲਗਨ ਦੇ ਨਾਲ ਪ੍ਰਤੀ ਸਾਲ ਬਹੁਤ ਹੀ ਵਧੀਆ ਢੰਗ ਦੇ ਨਾਲ ਇਸ ਜਾਗਰਣ ਦਾ ਆਯੋਜਨ ਕਰਦੇ ਨੇ। ਅੱਜ ਇਸ ਜਾਗਰਣ ਦੇ ਵਿੱਚ ਮੈਂ ਆਇਆ, ਦੇਖਣ ਨੂੰ ਮਿਲਿਆ ਤਰ੍ਹਾਂ ਤਰ੍ਹਾਂ ਦੇ ਲੰਗਰ, ਕਿਤੇ ਟਿੱਕੀ ਦਾ ਲੰਗਰ ਲੱਗਿਆ, ਕਿਤੇ ਛੋਲੇ ਪੂੜੀਆਂ ਦਾ ਲੰਗਰ ਲੱਗਿਆ, ਕਿਤੇ ਖੀਰ ਦੇ ਲੰਗਰ ਲੱਗੇ, ਕਿਤੇ ਡੋਸੇ ਦੇ ਲੰਗਰ ਲੱਗੇ। ਇਹੋ ਜਿਹਾ ਪ੍ਰਤੀਕ ਹੁੰਦਾ ਹੈ ਜਿਸ ਤਰ੍ਹਾਂ ਜਦੋਂ ਮਾਤਾ ਮਾਤਾ ਦੇ ਨਵਰਾਤਰੇ ਹੁੰਦੇ ਨੇ, ਜਦੋਂ ਅਸੀਂ ਮਾਂ ਚਿੰਤਪੁਰਨੀ ਦੇ ਮੱਥਾ ਟੇਕਣ ਜਾਂਦੇ ਹਾਂ ਅਤੇ ਰਸਤੇ ਦੇ ਵਿੱਚ ਤਾਂ ਸਾਨੂੰ ਇਸ ਤਰ੍ਹਾਂ ਦੇ ਲੰਗਰ ਖਾਣ ਨੂੰ ਮਿਲਦੇ ਨੇ।
ਬੜੇ ਸੁਚੱਜੇ ਪ੍ਰਬੰਧ ਕੀਤੇ ਆ, ਪ੍ਰਧਾਨ ਹੋ ਤੁਸੀਂ, ਕੀ ਕਹਿਣਾ ਚਾਹੋਗੇ? ਕਿਸ ਤਰ੍ਹਾਂ ਦਾ ਤੁਹਾਨੂੰ ਪੂਰੀ ਪ੍ਰਬੰਧਕ ਕਮੇਟੀ ਨੇ, ਨੌਜਵਾਨਾਂ ਨੇ ਸਹਿਯੋਗ ਦਿੱਤਾ, ਕਿਸ ਤਰ੍ਹਾਂ ਸਾਰੇ ਖੇਤਰ ਵਾਸੀਆਂ ਦਾ ਤੁਸੀਂ ਧੰਨਵਾਦ ਪ੍ਰਗਟ ਕਰਨਾ ਚਾਹੋਗੇ?
ਪਹਿਲਾਂ ਤਾਂ ਜੀ ਸਾਰਿਆਂ ਨੂੰ ਜੈ ਮਾਤਾ ਦੀ ਜੀ। ਸਾਰੇ ਸਾਡੇ ਵਿੱਚ ਮਨਮੋਹਨ ਸਿੰਘ ਰਾਜੂ ਜੀ, ਸਾਡੇ ਕੌਂਸਲਰ ਜੀ ਮੌਜੂਦ ਨੇ ਅਤੇ ਅਸੀਂ ਇਹਨਾਂ ਦਾ ਬਹੁਤ ਸਵਾਗਤ ਕਰਦੇ ਹਾਂ ਜੀ, ਅਤੇ ਸਾਰੇ ਕਮੇਟੀ ਮੈਂਬਰਾਂ ਦਾ ਜੀ ਬਹੁਤ ਤਨ ਮਨ ਧਨ ਦੇ ਨਾਲ ਸਹਿਯੋਗ ਦੇ ਕਰਕੇ ਅਸੀਂ ਲਗਾਤਾਰ ਨੌਵਾਂ ਵਾਰਸ਼ਿਕ ਜਾਗਰਣ ਅਤੇ ਆਯੋਜਨ ਕਰ ਰਹੇ ਹਾਂ, ਅਤੇ ਸਭ ਦਾ ਬਹੁਤ ਵਧੀਆ ਸਹਿਯੋਗ ਹੁੰਦਾ ਅਤੇ ਸਾਰੇ ਮੁਹੱਲੇ ਵਾਲੇ ਦੇ ਸਹਿਯੋਗ ਨਾਲ ਜਾਗਰਣ ਦਾ ਪ੍ਰਬੰਧ ਕੀਤਾ ਜਾਂਦਾ ਹੈ।
ਕਿੰਨਵਾਂ ਜਗਰਾਤਾ ਜੀ?
ਇਹ ਆਪਣਾ ਜੀ ਨੌਵਾਂ ਜਗਰਾਤਾ ਹੈ ਜੀ।
ਕਿਸ ਤਰ੍ਹਾਂ ਦੀ ਖੁਸ਼ੀ ਅਨੁਭੂਤੀ ਹੋ ਰਹੀ ਹੈ, ਕਿਸ ਤਰ੍ਹਾਂ ਦੀ?
ਖੁਸ਼ੀ ਜੀ ਬਹੁਤ ਵਧੀਆ ਅਨੁਭੂਤ ਹੋ ਰਹੀ ਹੈ ਜੀ, ਅਤੇ ਜਿੱਦਾਂ ਲੱਗ ਰਿਹਾ ਜੀ ਅੱਜ ਨਵਰਾਤੇ ਦਾ ਪੂਰਾ ਐਨ ਚੜ੍ਹਿਆ ਹੋਇਆ, ਬਹੁਤ ਸੋਹਣਾ ਪ੍ਰਬੰਧ ਹੋਇਆ ਜੀ, ਬਹੁਤ ਵਧੀਆ ਜੀ।
ਬਦਸਤੂਰ ਜਾਰੀ ਰਹੇਗਾ ਇਹ ਪ੍ਰੋਗਰਾਮ?
ਜਾਰੀ ਰਹੇਗਾ ਜੀ, ਮਾਤਾ ਦਾ ਜਦੋਂ ਤੱਕ ਇੱਛਾ ਰਹੇਗਾ, ਸਦਾ ਬਹਾਰ ਚੱਲਦਾ ਰਹੇਗਾ ਜੀ।
ਸਰਦਾਰ ਹਰਜੀਤ ਸਿੰਘ ਚੱਠਾ ਜੀ ਔਰ ਸਾਡੇ ਸੋਨੂ ਪ੍ਰਧਾਨ ਜੀ, ਸੁਭਾਸ਼ ਦੁਬੇ ਜੀ, ਉਹਨਾਂ ਦੇ ਸਾਹਿਬ ਸ਼ਰਮਾ ਸਾਹਿਬ, ਆਕਾਸ਼ ਸ਼ਰਮਾ ਜੀ, ਉਹਨਾਂ ਦੇ ਨਾਲ ਉਹਨਾਂ ਦਾ ਮਾਨ ਸੋਨੂ ਸ਼ਾਹ ਜੀ ਔਰ ਵਾਈਸ ਪ੍ਰੈਜ਼ੀਡੈਂਟ ਪ੍ਰੈਜ਼ੀਡੈਂਟ ਸਾਹਿਬ ਸ਼ਰਮਾ ਸਾਹਿਬ।